Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਵਾਲਿਆਂ ਨੂੰ ਧੱਫੇ, ਦਿੱਲੀ ਵਾਲਿਆਂ ਨੂੰ ਗੱਫੇ। ਵੈਸੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਇਸ਼ਤਿਹਾਰਾਂ ਦੇ ਰੂਪ 'ਚ, ਬੋਰਡਾਂ ਦੇ ਰੂਪ 'ਚ, ਬਿਆਨੀਆਂ ਦੇ ਰੂਪ 'ਚ, ਸਮਾਗਮਾਂ ਦੇ ਰੂਪ 'ਚ ਨੌਕਰੀਆਂ ਵੰਡਦੀ ਬਹੁਤ ਨਜ਼ਰ ਆਉਂਦੀ ਆ ਕਿ ਲਓ ਜੀ, ਇੰਨਿਆਂ ਨੂੰ ਜਵਾਕਾਂ ਨੂੰ ਵੰਡ ਤੇ ਨਿਯੁਕਤੀ ਪੱਤਰ, ਇੰਨਿਆਂ ਨੂੰ ਦੇਤੀ ਨੌਕਰੀ। ਪਰ ਜਿਨ੍ਹਾਂ ਤੇ ਡਾਂਗਾਂ ਫਿਰਦੀਆਂ ਉਹ ਕੌਣ ਨੇ? ਜਿਨ੍ਹਾਂ ਨੂੰ ਕੁੱਟਿਆ ਜਾ ਰਿਹਾ, ਧੂਇਆ ਜਾ ਰਿਹਾ, ਜਿਨ੍ਹਾਂ ਦੇ ਗੁਲਾਮਿਆਂ ਦੇ ਉੱਤੇ ਪੁਲਿਸ ਵਾਲੇ ਆਪਣੇ ਗੋਡੇ ਰੱਖ ਕੇ ਬੈਠੇ ਨੇ, ਜਿਨ੍ਹਾਂ ਨੂੰ ਥੱਪੜ ਮਾਰੇ ਜਾ ਰਹੇ ਨੇ, ਧੂ ਕੇ ਗੱਡੀਆਂ 'ਚ ਸਿੱਟਿਆ ਜਾ ਰਿਹਾ, ਸੜਕਾਂ ਦੇ ਉੱਤੇ, ਪੱਕੀ ਸੜਕਾਂ ਦੇ ਉੱਤੇ ਘੜੀਸਿਆ ਜਾ ਰਿਹਾ, ਉਹ ਕੌਣ ਨੇ? ਹਾਂ, ਨੌਕਰੀ ਮਿਲ ਰਹੀ ਹੈ ਨਵੀਂ। ਹੁਣ ਤਾਂ ਸਾਡੇ ਪੱਤਰਕਾਰਿਤਾ ਨਾਲ ਸੰਬੰਧਿਤ ਮਹਿਕਮਿਆਂ ਦੀ ਨੌਕਰੀਆਂ ਦੀ ਗੱਲਾਂ ਨੇ। ਵੈਸੇ ਇਹ ਚਰਚਾ ਪੰਜਾਬ ਦੇ ਵਿੱਚ ਕਈ ਵਾਰ ਹੋ ਚੁੱਕੀ ਆ, ਖਾਸ ਕਰਕੇ ਮੌਜੂਦਾ ਸਰਕਾਰ ਦੇ ਬਣਨ ਤੋਂ ਬਾਅਦ ਤਾਂ, ਕਿ ਮਾਸਟਰਾਂ ਦੇ ਖੇਤਰ 'ਚ, ਪਾਵਰਕਾਮ ਦੇ ਖੇਤਰ 'ਚ, ਹਾਂ ਪੁਲਿਸ ਵਾਲੇ ਖੇਤਰ 'ਚ, ਹੋਰ ਵੱਖੋ ਵੱਖ ਵਿਭਾਗਾਂ ਜਿਹੜੀ ਭਰਤੀ ਹੋਈ ਵੀ ਆ, ਉਹਦੇ ਵਿੱਚੋਂ ਬਹੁ ਗਿਣਤੀ ਬਾਹਰਲੇ ਨੇ। ਪੰਜਾਬ ਤੋਂ ਬਾਹਰ ਹਰਿਆਣਾ, ਪੰਜਾਬ ਤੋਂ ਬਾਹਰ ਰਾਜਸਥਾਨ, ਪੰਜਾਬ ਤੋਂ ਬਾਹਰ ਹਿਮਾਚਲ, ਇੱਥੋਂ ਤੱਕ ਕਿ ਦਿੱਲੀ ਵਾਲਿਆਂ ਨੂੰ ਵੀ ਕਹਿੰਦੇ ਨੌਕਰੀਆਂ ਦੇ ਕੇ ਨਿਵਾਜਿਆ ਜਾ ਰਿਹਾ। ਵੈਸੇ ਸਿੱਧੇ ਰੂਪ 'ਚ ਨੌਕਰੀਆਂ ਜਾਂ ਅਸਿੱਧੇ ਰੂਪ 'ਚ ਕਬਜ਼ੇ, ਇਹਦੀਆਂ ਚਰਚਾ ਵੀ ਖੂਬ ਨੇ ਕਿ ਸਰਕਾਰ ਵੱਲੋਂ ਜਿਹੜੇ ਆਪਣੇ ਅਹੁਦੇ ਵੰਡਣੇ ਹੁੰਦੇ ਨੇ, ਪਾਰਟੀ ਪੱਧਰ ਤੇ ਅਹੁਦੇ ਵੰਡਣੇ ਹੁੰਦੇ ਨੇ, ਉਹ ਵੀ ਦਿੱਲੀ ਵਾਲਿਆਂ ਨੂੰ ਨੇ। ਸੋ ਫਿਰ ਇਹ ਸਵਾਲ ਕਿਉਂ ਨਾ ਕਰੀਏ ਕਿ ਪੰਜਾਬ ਵਾਲਿਆਂ ਨੂੰ ਤੱਫੇ ਤੇ ਦਿੱਲੀ ਵਾਲਿਆਂ ਨੂੰ ਗੱਫੇ। ਮੈਂ ਪਿਛਲੇ ਦਿਨਾਂ ਦੇ ਵਿੱਚ ਇਹ ਖਬਰ ਤੁਹਾਡੇ ਨਾਲ ਸ਼ਾਇਦ ਸਾਂਝੀ ਕੀਤੀ ਸੀ ਕਿ ਇੱਕ ਜਾਣਕਾਰੀ ਮਿਲ ਰਹੀ ਆ ਕਿ ਅਚਾਨਕ ਲੋਕ ਸੰਪਰਕ ਵਿਭਾਗ ਨਾਲ ਸੰਬੰਧਿਤ ਪਨ ਮੀਡੀਆ ਕੰਪਨੀ ਵੱਲੋਂ ਜਿਹੜੇ ਮੁਲਾਜ਼ਮ ਉਹਨਾਂ ਨੇ ਅੱਗੇ ਆਊਟਸੋਰਸਿੰਗ ਤੇ ਕਿਸੇ ਕੰਪਨੀ ਤੋਂ ਲਏ ਨੇ, ਉਹਨਾਂ 'ਚ 20 ਦੇ ਕਰੀਬ ਮੁਲਾਜ਼ਮਾਂ ਨੂੰ ਉਹਨਾਂ ਦੇ ਠੇਕੇਦਾਰ ਨੇ, ਉਸ ਕੰਪਨੀ ਨੇ ਜਿਨ੍ਹਾਂ ਰਾਹੀਂ ਨੌਕਰੀਆਂ ਮਿਲੀਆਂ ਸੀ, ਉਹਨਾਂ ਨੇ ਕਹਿਤਾ ਕਿ ਸਵੇਰ ਤੋਂ ਤੁਸੀਂ ਨਹੀਂ ਆਉਣਾ, ਤੇ ਉਹਦੀ ਥਾਂ ਤੇ ਸ਼ਾਇਦ ਦਿੱਲੀ ਵਾਲੇ ਲਿਆਂਦੇ ਜਾ ਰਹੇ ਨੇ। ਇਹ ਖਬਰ ਹੁਣ ਇਸ ਸਮੇਂ ਪੁਖਤਾ ਹੋ ਰਹੀ ਹੈ ਜਦੋਂ ਮੈਂ ਅਸ਼ਵਨੀ ਚਾਵਲਾ ਦੀ ਖਬਰ ਦੇਖਦਾ। ਅਸ਼ਵਨੀ ਚਾਵਲਾ ਕਹਿੰਦੇ ਕਿ ਬਿਲਕੁਲ ਜੀ, ਇੱਕ ਫੋਨ ਦੇ ਉੱਤੇ ਹੀ ਡੀਪੀਆਰਓ ਵਿਭਾਗ ਚੋਂ 20 ਮੁਲਾਜ਼ਮਾਂ ਦੀ ਛੁੱਟੀ ਹੋ ਗਈ ਤੇ ਉਹਦੀ ਥਾਂ ਤੇ ਨਵੇਂ ਭਰਤੀ ਹੋਣਗੇ। ਜਿਹੜੇ ਨਵੇਂ ਭਰਤੀ ਹੋਣਗੇ ਉਹ ਜ਼ਿਆਦਾਤਰ aamadmiparty ਦੇ ਲਈ ਕੰਮ ਕਰਨ ਵਾਲੇ ਦਿੱਲੀ ਤੋਂ ਲਿਆਂਦੇ ਗਏ ਉਹਨਾਂ ਦੇ ਬੰਦੇ ਹੋਣਗੇ ਕਹਿੰਦੇ। ਸੋ ਬਕਾਇਦਾ ਤੌਰ ਤੇ ਸਰਕਾਰੀ ਏਜੰਸੀ ਪਨ ਮੀਡੀਆ ਵਿੱਚ ਠੇਕੇ ਤੇ ਕੰਮ ਕਰਨ ਵਾਲਿਆਂ ਨੂੰ ਕਿਹਾ ਗਿਆ, 20 ਦੇ ਕਰੀਬ ਮੁਲਾਜ਼ਮਾਂ ਨੂੰ ਇੱਕ ਫੋਨ ਕਾਲ ਦੇ ਉੱਤੇ ਕਹਿੰਦੇ ਕਹਿ ਦਿੱਤਾ ਗਿਆ ਕਿ ਤੁਹਾਡੀ ਛੁੱਟੀ ਹੈ, ਤੁਸੀਂ ਸਵੇਰ ਤੋਂ ਨਹੀਂ ਆਉਣਾ। ਨਾ ਉਹਨਾਂ ਨੂੰ ਕਹਿੰਦੇ ਕਾਰਨ ਦੱਸੋ ਨੋਟਿਸ ਦਿੱਤਾ, ਨਾ ਉਹਨਾਂ ਨੂੰ 3 ਮਹੀਨੇ ਦਾ ਕੋਈ ਅਲਟੀਮੇਟਮ ਦਿੱਤਾ, ਨਾ ਕੋਈ ਐਡਵਾਂਸ 3 ਮਹੀਨਿਆਂ ਦੀ ਤਨਖਾਹ ਦਿੱਤੀ, ਸਿੱਧੀ ਕੋਰੀ ਨਾ ਕਿ ਸਵੇਰ ਤੋਂ ਤੁਹਾਡੀ ਨੌਕਰੀ ਖਤਮ।
ਕਹਿੰਦੇ ਜੀ 20 ਦੇ ਕਰੀਬ ਮੁਲਾਜ਼ਮਾਂ ਨੂੰ ਫੋਨ ਕਰਦੇ ਹੋਏ ਉਹਨਾਂ ਦੀ ਛੁੱਟੀ ਕਰਨ ਦਾ ਐਲਾਨ ਕਰ ਦਿੱਤਾ ਗਿਆ ਤੇ ਛੁੱਟੀ ਕੀਤੇ ਗਏ 20 ਦੇ ਕਰੀਬ ਮੁਲਾਜ਼ਮਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਕਾਰਨ ਨਹੀਂ ਦੱਸਿਆ ਗਿਆ। ਉਹਨਾਂ ਨੂੰ ਸਿਰਫ ਹੁਕਮ ਦਿੱਤਾ ਗਿਆ ਕਿ ਤੁਸੀਂ ਹੁਣ ਅਗਲੇ ਦਿਨ ਤੋਂ ਆਪਣੀ ਡਿਊਟੀ ਤੇ ਨਹੀਂ ਆਉਣਾ ਤੇ ਮਿਲ ਰਹੀ ਜਾਣਕਾਰੀ ਅਨੁਸਾਰ ਕਿ ਇਹਨਾਂ ਦੀ ਥਾਂ ਦੇ ਉੱਤੇ ਨਵੇਂ ਭਰਤੀ ਕੀਤੇ ਜਾਣਗੇ ਤੇ ਉਹਨਾਂ ਦੀ ਸੂਚੀ ਤਿਆਰ ਕਰ ਲਈ ਗਈ ਹੈ। ਉਹ ਸੂਚੀ ਦਿੱਲੀ ਤੋਂ ਅੱਪੜ ਗਈ ਹੈ। ਕਹਿਣ ਵਾਲੇ ਕਹਿੰਦੇ ਨੇ ਕਿ ਇਹ ਨਵੀਂ ਭਰਤੀ ਮਨੀਸ਼ ਸਿਸੋਦੀਆ ਦੀ ਟੀਮ ਦੀ ਕੀਤੀ ਜਾ ਰਹੀ ਹੈ। ਮਨੀਸ਼ ਸਿਸੋਦੀਆ ਦੀ ਜਿਨ੍ਹਾਂ ਨੂੰ ਉਹ ਚਾਹੁੰਦੇ ਨੇ, ਉਹਨਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ। ਸੋ ਇਸ ਲਈ ਇਹ ਵਰਤਾਰੇ ਦੀ ਖੂਬ ਚਰਚਾ ਸੀ, ਦਬੀ ਆਵਾਜ਼ ਚਰਚਾ ਸੀ, ਪਰ ਹੁਣ ਅਸ਼ਵਨੀ ਚਾਵਲਾ ਦੀ ਇਸ ਰਿਪੋਰਟ ਨੇ, ਇਸ ਖਬਰ ਨੇ ਇਸ ਨੂੰ ਪੁਖਤਾ ਰੂਪ ਦੇ ਦਿੱਤਾ ਕਿ ਹਾਂ, ਕੁਛ ਤੇ ਦਾਲ 'ਚ ਕਾਲਾ ਹੈ ਜਾਂ ਭਈ ਸਾਰੀ ਦਾਲ ਹੀ ਕਾਲੀ ਹੋ ਚੁੱਕੀ ਹੈ। ਸਵਾਲ ਤਾਂ ਇਹ ਵੀ ਹੈ। ਚਲੋ ਜੀ, ਦਾਲ ਕਾਲੀ ਤਾਂ ਗੱਲ ਛੱਡੋ, ਤੁਹਾਨੂੰ ਯੂ ਟਰਨ ਸ਼ਬਦ ਯਾਦ ਹੈ? ਵੈਸੇ ਇਹ ਸਰਕਾਰੀ ਸੜਕੀ ਸਿਸਟਮ 'ਚ ਬਣਿਆ ਹੋਇਆ ਸ਼ਬਦ ਹੈ ਕਿ ਜੇ ਤੁਸੀਂ ਜਿਸ ਪਾਸਿਓਂ ਆ ਰਹੇ ਹੋ, ਤੁਸੀਂ ਵਾਪਸ ਉਸੇ ਪਾਸੇ ਨੂੰ ਮੁੜ ਲਓ, ਯੂ ਟਰਨ ਲੈ ਲਓ। ਮਤਲਬ ਉੱਥੋਂ ਤੁਸੀਂ ਸਿੱਧੇ ਜਾ ਰਹੇ ਹੋ, ਤੁਸੀਂ ਸੱਜੇ ਜਾਣ ਦੀ ਬਜਾਏ ਜਾਂ ਖੱਬੇ ਜਾਣ ਦੀ ਬਜਾਏ ਵਾਪਸ ਮੋੜ ਲਓ ਗੱਡੀ, ਫਿਰ ਉਹਨੂੰ ਯੂ ਟਰਨ ਕਹਿੰਦੇ ਆ ਕਿ ਐਂ ਜਾ ਰਹੇ ਸੀ, ਐਂ ਵਾਪਸ ਆ ਗਏ। ਹੁਣ ਇਹ ਯੂ ਟਰਨ ਸ਼ਬਦ ਪੰਜਾਬ ਦੀ ਮੌਜੂਦਾ ਸੱਤਾਧਾਰੀ ਸਰਕਾਰ ਲਈ ਖੂਬ ਵਰਤਿਆ ਜਾ ਰਿਹਾ। ਗੱਲ ਗੱਲ ਤੇ ਜੀ ਆ ਰੇਹੜੇ ਵਾਲੇ ਮਸਲੇ ਤੇ ਯੂ ਟਰਨ ਆ, ਪੰਚਾਇਤ ਵਾਲੇ ਮਸਲੇ ਤੇ ਯੂ ਟਰਨ ਆ, ਬਦਲੀਆਂ ਵਾਲੇ ਮਸਲੇ ਤੇ ਯੂ ਟਰਨ ਆ ਜੀ, ਤੈਂ ਸਰਕਾਰੀ ਹੁਕਮ ਚਾੜਿਆ ਉਹਦੇ ਤੇ ਯੂ ਟਰਨ ਆ, ਪਖਾਨਾ ਕਲਚਰ ਤੇ ਯੂ ਟਰਨ ਆ, ਬਿਜਾਈ ਦੇ ਮਸਲੇ ਤੇ ਤਰੀਕ ਦੇ ਕੇ ਫਿਰ ਯੂ ਟਰਨ, ਕਿੰਨੇ ਤਰ੍ਹਾਂ ਦੇ। ਹੁਣ ਤੱਕ ਕੋਈ ਦਰਜਨ ਦੋ ਦਰਜਨ ਤੋਂ ਵੱਧ ਤਾਂ ਯੂ ਟਰਨ ਹੋ ਗਏ ਹੋਣੇ, ਸ਼ਾਇਦ ਇਹ ਤੋਂ ਵੀ ਵੱਧ ਹੋਣ। ਪਰ ਮੈਂ ਕਈ ਵਾਰ ਯਾਦ ਕਰਨ ਦੀ ਕੋਸ਼ਿਸ਼ ਕਰਦਾ, ਕਈ ਵਾਰ ਕੁਝ ਹੋਰ ਸਾਥੀ ਯਾਦ ਕਰਨ ਦੀ ਕੋਸ਼ਿਸ਼ ਕਰਦੇ, ਫਿਰ ਦੋ ਮੈਂ ਦੱਸਦਾ, ਚਾਰ ਉਹ ਦੱਸਦੇ ਆ। ਇਸ ਤਰ੍ਹਾਂ ਤੁਹਾਡੇ ਜ਼ਿਹਨ 'ਚ ਵੀ ਹੁਣ ਇਹ ਖਬਰ ਸੁਣਦਿਆਂ ਹੋਇਆਂ ਪੰਜ ਚਾਰ ਯੂ ਟਰਨ ਆ ਗਏ ਹੋਣੇ ਸਰਕਾਰ ਦੇ। ਇੱਕ ਰਿਪੋਰਟ ਆਈ ਮੇਰੇ ਮੂਹਰੇ, ਪੂਰੀ ਪ੍ਰਕਾਸ਼ਿਤ ਰਿਪੋਰਟ ਹੈ, ਪੰਜਾਬੀ ਜਾਗਰਣ ਦੀ ਖਬਰ ਹੈ। ਅਮਰਜੀਤ ਸਿੰਘ ਅਕਾਲਗੜ੍ਹ ਤੋਂ ਪੰਜਾਬੀ ਜਾਗਰਣ ਦੇ ਪੱਤਰਕਾਰ ਨੇ, ਉਹਨਾਂ ਦੇ ਨਾਮ ਹੇਠ ਪ੍ਰਕਾਸ਼ਿਤ ਹੁੰਦੀ ਹੈ। ਉਹ ਰਿਪੋਰਟ ਖਾਸਾ ਦਸਤਾਵੇਜ਼ੀ ਯੂ ਟਰਨਾਂ ਦਾ ਰਿਕਾਰਡ ਰੱਖ ਰਹੀ ਹੈ। ਹੋ ਸਕਦਾ ਇੱਕਾ ਦੁੱਕਾ ਇਹ ਵੀ ਭੁੱਲ ਗਿਆ ਹੋਵੇ ਭਰਾ ਸਾਡਾ, ਪਰ ਤਾਂ ਵੀ ਖਾਸੇ ਉਹਨੇ ਚੇਤੇ ਕਰਾਏ। ਸੋ ਮੈਂ ਉਹਨਾਂ ਦੇ ਹਵਾਲੇ ਨਾਲ ਤੁਹਾਡੇ ਮੂਹਰੇ ਰਿਪੋਰਟ ਰੱਖਦਾ। ਪੰਜਾਬ ਸਰਕਾਰ ਉੱਤੇ ਭਾਰੂ ਅਤੇ ਬੇਲਗਾਮ ਸਰਕਾਰੀ ਅਫਸਰਸ਼ਾਹੀ ਵੱਲੋਂ ਜਾਰੀ ਹੁਕਮਾਂ ਤੋਂ ਬਾਅਦ ਕਹਿੰਦੇ ਸੂਬੇ ਦੀ ਆਵਾਮ ਵੱਲੋਂ ਕੀਤੇ ਗਏ ਵਿਰੋਧ ਕਾਰਨ ਇਹਨਾਂ ਹੁਕਮਾਂ ਨੂੰ ਵਾਪਸ ਲੈਣ ਉੱਤੇ ਯੂ ਟਰਨ ਮਾਰਨ ਦੇ ਨਵੇਂ ਰਿਕਾਰਡ ਬਣਾਏ ਜਾ ਰਹੇ ਨੇ।
ਇਹਨਾਂ ਨਿੱਤ ਦੇ ਯੂ ਟਰਨ ਕਾਰਨ ਸੂਬੇ 'ਚ ਜਿੱਥੇ ਹਰ ਪਾਸੇ ਪੰਜਾਬ ਸਰਕਾਰ ਦੀ ਫਜ਼ੀਹਤ ਹੋ ਰਹੀ ਆ, ਉੱਥੇ ਹੀ ਸਰਕਾਰ ਦੀ ਭਰੋਸੇਯੋਗਤਾ ਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਨੇ। ਭਾਵੇਂ ਕਿ ਪੰਜਾਬ ਸਰਕਾਰ ਤੇ ਅਫਸਰਸ਼ਾਹੀ ਵੱਲੋਂ ਲਏ ਗਏ ਯੂ ਟਰਨ ਵਾਲੇ ਹੁਕਮਾਂ ਨੂੰ ਅਫਸਰਾਂ ਵੱਲੋਂ ਖੁਦ ਜਾਰੀ ਕੀਤੇ ਹੁਕਮ ਦੱਸੇ ਜਾ ਰਹੇ ਨੇ। ਮਤਲਬ ਚਾਹੇ ਹੁਕਮ ਸਰਕਾਰ ਦਾ ਆਇਆ ਹੋਵੇ, ਚਾਹੇ ਹੁਕਮ ਸਰਕਾਰ ਦੇ ਉੱਪਰ ਬੈਠੇ ਆਕਾ ਦਾ ਆਇਆ ਹੋਵੇ, ਜਦੋਂ ਫਜ਼ੀਹਤ ਹੋ ਜਾਂਦੀ ਆ, ਮਸਲਾ ਸਮਝ ਆਉਂਦਾ ਹੈ, ਤਦ ਤੱਕ ਤੀਰ ਕਮਾਨ ਚੋਂ ਨਿਕਲ ਚੁੱਕਿਆ ਹੁੰਦਾ, ਫਿਰ ਅਫਸਰਾਂ ਦੇ ਉੱਤੇ ਸਿੱਟ ਦਿੱਤਾ ਜਾਂਦਾ ਕਿ ਅਫਸਰਾਂ ਨੇ ਗਲਤ ਫੈਸਲਾ ਲੈ ਲਿਆ ਜੀ। ਕਹਿੰਦੇ ਜੀ ਯੂ ਟਰਨ ਵਾਲੇ ਹੁਕਮ ਨੂੰ ਅਫਸਰਾਂ ਵੱਲੋਂ ਖੁਦ ਜਾਰੀ ਕੀਤੇ ਹੁਕਮ ਦੱਸੇ ਜਾ ਰਹੇ ਹਨ, ਪਰ ਰਾਜਨੀਤਿਕ ਜਾਣਕਾਰ ਅਤੇ ਸਾਬਕਾ ਉੱਚ ਅਧਿਕਾਰੀਆਂ ਵੱਲੋਂ ਅਜਿਹੇ ਹੁਕਮਾਂ ਪਿੱਛੇ ਸਰਕਾਰ ਅਤੇ ਵੱਡੇ ਉੱਚ ਅਧਿਕਾਰੀਆਂ ਦੇ ਉੱਪਰੋਂ ਆਏ ਹੁਕਮਾਂ ਨੂੰ ਦੱਸਿਆ ਜਾ ਰਿਹਾ ਹੈ। ਜਿੱਥੇ ਕਿ ਆਪ ਸਰਕਾਰ ਦੇ ਹੋਂਦ ਵਿੱਚ ਆਉਣ ਤੋਂ ਬਾਅਦ ਖੁਦ ਸੂਬਾ ਸਰਕਾਰ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਚਾਇਤਾਂ ਭੰਗ ਕਰਨ, ਮੱਤੇਵਾੜਾ ਜੰਗਲ ਵਿੱਚ ਇੰਡਸਟਰੀ ਪਾਰਕ ਬਣਾਉਣ, ਡੀਜ਼ਲ ਆਟੋ ਤੇ ਜਗਾੜੂ ਮੋਟਰਸਾਈਕਲ ਰੇਹੜੀਆਂ ਬੰਦ ਕਰਨ, ਆਮ ਆਦਮੀ ਕਲੀਨਿਕ ਦੇ ਨਾਂ ਬਦਲਣ ਵਰਗੇ ਅਜਿਹੇ ਫੈਸਲੇ ਕੀਤੇ ਗਏ, ਜਿਨ੍ਹਾਂ ਉੱਤੇ ਸਰਕਾਰ ਵੱਲੋਂ ਯੂ ਟਰਨ ਲੈਂਦਿਆਂ ਅਜਿਹੇ ਫੈਸਲਿਆਂ ਨੂੰ ਵਾਪਸ ਲੈਣਾ ਪਿਆ। ਇਹਨਾਂ ਸਾਰੇ ਮਸਲਿਆਂ ਤੇ ਮੋੜਾ ਕੱਟਣਾ ਪੈ ਗਿਆ ਸੀ ਸਰਕਾਰ ਨੂੰ। ਮੱਤੇਵਾੜਾ ਵਾਲਾ ਜੰਗਲ ਵਾਲਾ ਮਸਲਾ ਪਹਿਲਾਂ ਐਲਾਨ ਤਾ, ਫਿਰ ਵਾਪਸ ਲੈਣਾ ਪਿਆ। ਇਸੇ ਤਰ੍ਹਾਂ ਆ ਮੁਹੱਲਾ ਕਲੀਨਿਕਾਂ ਦੇ ਮਸਲਿਆਂ ਤੇ ਬੋਰਡ ਲਾਉਣੇ, ਫੱਟੇ ਲਾਉਣੇ, ਬਾਅਦ ਚੋਂ ਜਦੋਂ ਕੇਂਦਰ ਨੇ ਫੰਡ ਰੋਕ ਲਏ ਫਿਰ ਵਾਪਸ ਲੈਣਾ ਪਿਆ। ਇਸੇ ਤਰ੍ਹਾਂ ਪੰਚਾਇਤਾਂ ਭੰਗ ਕਰਤੀਆਂ, ਕਾਹਲ ਸੀ, ਫਿਰ ਐਸੀਆਂ ਹੋਈਆਂ ਕਿ ਤੈਅ ਸਮੇਂ ਤੋਂ ਬਾਅਦ ਵੀ ਜਾ ਕੇ ਮਸਾਂ ਚੋਣਾਂ ਹੋਈਆਂ, ਤੇ ਫਿਰ ਕਹਿੰਦੇ ਜੀ ਅਫਸਰਾਂ ਨੇ ਗਲਤ ਫੈਸਲਾ ਲਿਆ ਸੀ, ਉਹਨਾਂ ਤੇ ਨਜ਼ਲਾ ਡਿੱਗਿਆ। ਸੋ ਇਸ ਲਈ ਅਜਿਹੇ ਯੂ ਟਰਨ ਇਹ ਤੋਂ ਅਗਾਂਹ। ਇਹਨਾਂ ਫੈਸਲਿਆਂ ਤੋਂ ਇਲਾਵਾ ਹੋਰ ਵੀ ਬਹੁਤ ਅਜਿਹੇ ਫੈਸਲੇ ਹਨ ਜੋ ਕਿ ਸਰਕਾਰ ਅਤੇ ਉੱਚ ਅਧਿਕਾਰੀਆਂ ਵੱਲੋਂ ਜਾਰੀ ਕੀਤੇ ਗਏ ਹਨ, ਲੋਕਾਂ ਦੇ ਵਿਰੋਧ ਦੇ ਚੱਲਦੇ ਵਾਪਸ ਲਏ ਗਏ, ਜਿਨ੍ਹਾਂ 'ਚ ਪ੍ਰਮੁੱਖ ਹਸਤੀਆਂ ਦੀ ਸੁਰੱਖਿਆ ਵਾਪਸ ਲੈ ਕੇ ਮੁੜ ਸੁਰੱਖਿਆ ਬਹਾਲ ਕਰਨਾ, ਆਮ ਆਦਮੀ ਕਲੀਨਿਕਾਂ ਨੂੰ ਆਯੁਸ਼ਮਾਨ ਆਰੋਗਿਆ ਕੇਂਦਰ 'ਚ ਬਦਲਣਾ, ਸਕੂਲ ਆਫ ਐਮੀਨੈਂਸ 'ਚ 162 ਅਧਿਆਪਕਾਂ ਦੇ ਤਬਾਦਲੇ ਤੇ ਯੂ ਟਰਨ, ਮੂੰਗੀ ਦੀ ਫਸਲ ਤੇ ਬਾਕੀ ਫਸਲਾਂ ਉੱਤੇ ਕਿਸਾਨਾਂ ਨੂੰ ਐਮਐਸਪੀ ਦੇਣ ਤੋਂ ਕੋਰੀ ਨਾਂਹ, ਕਾਰਪੋਰੇਟ ਸਾਈਲੋ ਨੂੰ ਕਣਕ ਖਰੀਦ ਕੇਂਦਰ ਬਣਾਉਣ ਦੇ ਫੈਸਲੇ ਤੇ ਯੂ ਟਰਨ, ਘਰ ਘਰ ਆਟਾ ਸਕੀਮ ਲਾਗੂ ਕਰਕੇ ਫਿਰ ਮੁੜ ਬੰਦ ਕਰਨਾ, ਅਧਿਆਪਕਾਂ ਦੀ ਸ਼ੰਭੂ ਤੇ ਖਨੌਰੀ ਬਾਰਡਰ ਤੇ ਡਿਊਟੀ ਲਗਾ ਕੇ ਫੈਸਲਾ ਵਾਪਸ ਲੈਣਾ, ਮਾਸਟਰਾਂ ਦੀ ਡਿਊਟੀ ਮੁੱਖ ਮੰਤਰੀ ਅਤੇ ਵੀਆਈਪੀ ਦੀ ਸੁਰੱਖਿਆ ਚ ਲਾਉਣ ਤੇ ਯੂ ਟਰਨ, ਸਰਕਾਰੀ ਕਾਲਜਾਂ ਨੂੰ ਖੁਦ ਮੁਖਤਿਆਰ ਬਣਾਉਣ ਦੇ ਫੈਸਲੇ ਤੇ ਯੂ ਟਰਨ, ਮੰਤਰੀ ਅਮੋਲਕ ਦਾ ਸਵਾਗਤ ਨਾ ਕਰਨ ਦੇ ਮਾਮਲੇ 'ਚ ਸਪੀਕਰ ਦਾ ਯੂ ਟਰਨ। ਯਾਦ ਹੈ ਕਿ ਐਮਐਲਏ ਅੜ ਗਿਆ ਸੀ ਇਸ ਮੰਤਰੀ ਤੇ ਮੰਤਰੀ ਕਿ ਜੀ ਮੈਂ ਸਕੂਲ 'ਚ ਗਿਆ ਜੀ, ਮੇਰਾ ਤਾਂ ਮੈਡਮਾਂ ਨੇ ਸਵਾਗਤ ਨਹੀਂ ਕੀਤਾ ਜੀ, ਕਲਾਸ 'ਚੋਂ ਨਹੀਂ ਬਾਹਰ ਆਈਆਂ, ਸਪੀਕਰ ਸਾਹਿਬ ਨੇ ਤਲਬ ਕਰ ਲਏ ਮਾਸਟਰ ਮਾਸਟਰਨੀਆਂ। ਉਹ ਕਿ ਭਰਾਵਾ ਕਲਾਸ 'ਚ ਪੜ੍ਹਾ ਰਹੇ ਨੇ, ਤੋਂ ਚੰਗਾ ਹੋਰ ਕੀ ਆ?
ਫਿਰ ਜਦੋਂ ਬਦਨਾਮੀ ਹੋਈ, ਫਿਰ ਯੂ ਟਰਨ ਲੈ ਗਏ। ਕਿਸਾਨਾਂ ਵੱਲੋਂ ਅੱਗ ਲਾਉਣ ਤੇ ਨੋਡਲ ਅਧਿਆਪਕਾਂ ਨੂੰ ਨੋਟਿਸ, ਲੈਕਚਰਾਰ ਤਰੱਕੀ ਲਈ ਪੱਤਰ ਜਾਰੀ ਕਰਕੇ ਮੁੜ ਰੱਦ ਕਰਨ, ਮਿਡ ਡੇ ਮੀਲ 'ਚ ਦੇਸੀ ਘਿਓ ਲਾਜ਼ਮੀ ਕਰਕੇ ਮੁੜ ਯੂ ਟਰਨ, ਰਾਸ਼ਨ ਕਾਰਡ ਨੂੰ ਖੁਦ ਬੰਦ ਕਰਕੇ ਮੁੜ ਬਹਾਲ ਕਰਨਾ, ਮਹਿਲਾ ਕਮਿਸ਼ਨ ਦੀ ਚੇਅਰਪਰਸਨ ਮਨੀਸ਼ਾ ਗੁਲਾਟੀ ਨੂੰ ਹਟਾਉਣਾ ਤੇ ਯੂ ਟਰਨ, ਰਿਟਾਇਰਡ ਬਿਜਲੀ ਮੁਲਾਜ਼ਮਾਂ ਨੂੰ ਮੁੜ ਭਰਤੀ ਕਰਨ ਦੇ ਆਦੇਸ਼ ਨੂੰ ਰੱਦ ਕਰਕੇ ਯੂ ਟਰਨ ਮਾਰਿਆ, ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਮੁੜ ਰੱਦ ਕਰਨਾ, ਝੋਨੇ ਦੀ ਸਰਕਾਰੀ ਖਰੀਦ ਲਈ ਖਰੀਦ ਕੇਂਦਰ ਬੰਦ ਕਰਕੇ ਵਿਰੋਧ ਕਰਨ ਤੋਂ ਬਾਅਦ ਮੁੜ ਖੋਲ੍ਹਣਾ, 15 ਸਾਲ ਪੁਰਾਣੇ ਡੀਜ਼ਲ ਆਟੋ ਬੰਦ ਕਰਨ ਦੇ ਫੈਸਲੇ ਤੇ ਯੂ ਟਰਨ, ਸ਼ਹੀਦੀ ਦਿਹਾੜੇ ਮੌਕੇ ਮਾਤਮੀ ਬਿਗਲ ਵਜਾਉਣ ਤੇ ਯੂ ਟਰਨ, ਜਾਇਦਾਦ ਕਰ ਛੋਟ ਦੇਣ ਦੇ ਮਾਮਲੇ 24 ਘੰਟਿਆਂ ਯੂ ਟਰਨ ਲੈਣ ਵਾਲੇ ਅਜਿਹੇ ਫੈਸਲੇ ਹਨ ਜਿਹੜੇ ਕਿ ਅਖਬਾਰਾਂ ਦੀਆਂ ਸੁਰਖੀਆਂ ਬਣੇ ਤੇ ਸਰਕਾਰ ਦੀ ਕਿਰਕਰੀ ਕਰਾਉਣ 'ਚ ਅਹਿਮ ਭੂਮਿਕਾ ਨਿਭਾਉਂਦੇ ਰਹੇ। ਪਹਿਲਾਂ ਹੀ ਇਹਨਾਂ ਨੇ ਗਲਤ ਫੈਸਲੇ ਲੈਣ ਦੇ ਬਾਵਜੂਦ ਵੀ ਸਰਕਾਰ ਅਤੇ ਉੱਚ ਅਧਿਕਾਰੀ ਹੁਕਮ ਕਰੀ ਕਰਨ ਲੱਗੇ ਕਿ ਜਾਂ ਤਾਂ ਇਹਨਾਂ ਫੈਸਲਿਆਂ ਦੀ ਘੋਖ ਨਹੀਂ ਕਰਦੇ, ਜਿਹੜੇ ਪਿਛਲੇ ਦਿਨੀਂ ਫਿਰ ਆਪਣੇ ਕੀਤੇ ਫੈਸਲਿਆਂ ਨੂੰ ਪਿੱਛੇ ਹਟਣਾ ਪਿਆ। ਕਹਿੰਦੇ ਕਿ ਜਾਂ ਤਾਂ ਪਹਿਲਾਂ ਹੀ ਨਹੀਂ ਫੈਸਲਾ ਲੈਂਦੇ ਕਿ ਅਸੀਂ ਸਹੀ ਕਰੀਏ ਜਾਂ ਗਲਤ ਕਰੀਏ, ਇਹਦਾ ਕੀ ਅਸਰ ਹੋਊਗਾ, ਕੀ ਨਹੀਂ ਹੋਊਗਾ, ਫਿਰ ਜਦੋਂ ਲਾਗੂ ਹੋ ਜਾਂਦਾ ਫਿਰ ਸਮਝ ਆਉਂਦੀ, ਅੱਛਾ ਫਿਰ ਯੂ ਟਰਨ ਲੈ ਲਓ ਕਹਿੰਦੇ। ਇਸੇ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਨੂੰ ਹੁੰਗਾਰਾ ਦੇਣ ਲਈ ਫਰੀਦਕੋਟ ਦੇ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਵੱਲੋਂ ਮਾਸਟਰ ਅਤੇ ਵਿਦਿਆਰਥੀਆਂ ਦੀ ਟੀਮਾਂ ਬਣਾ ਕੇ ਨਸ਼ਾ ਚੈਕਿੰਗ ਕਰਨ ਤੇ ਡਿਊਟੀ ਲਾਉਣ ਅਤੇ ਫਿਰ ਇਸ ਅਫਸਰ ਵੱਲੋਂ ਵਿਰੋਧ ਹੁੰਦਾ ਦੇਖ ਕੇ ਆਪਣਾ ਹੁਕਮ ਵਾਪਸ ਲਿਆ ਗਿਆ। ਕੀ ਅਫਸਰਾਂ ਨੇ ਇਹਨਾਂ ਬੱਚਿਆਂ ਨੂੰ ਕਿਸੇ ਡਰੱਗ ਇੰਸਪੈਕਟਰ ਤੋਂ ਟ੍ਰੇਨਿੰਗ ਦਵਾਈ ਸੀ ਕਿ ਨਸ਼ਾ ਪਛਾਣ ਲੈਂਦੇ, ਜਾਂ ਇਹ ਹੁਕਮ ਕਿਹਦੇ ਕਹਿਣ ਤੇ ਦਿੱਤਾ ਗਿਆ ਸੀ? ਪਰ ਫਿਰ ਵੀ ਹੋਵੇ ਯੂ ਟਰਨ ਲਿਆ। ਫਿਰ ਸਿੱਖਿਆ ਕ੍ਰਾਂਤੀ ਦੀ ਹਨੇਰੀ ਆ ਗਈ। ਵਿਧਾਇਕਾਂ ਵੱਲੋਂ ਸਕੂਲਾਂ 'ਚ ਉਸਾਰੀ ਅਧੀਨ ਪਖਾਨਿਆਂ ਦੇ ਹੀ ਉਦਘਾਟਨ ਕੀਤੇ ਜਾ ਰਹੇ ਨੇ, ਜਿਸ ਤੇ ਸਰਕਾਰ ਨੂੰ ਫਿਰ ਸ਼ਰਮਸਾਰ ਹੋਣਾ ਪਿਆ ਤੇ ਵਿਧਾਇਕਾਂ ਨੂੰ ਹੁਕਮ ਜਾਰੀ ਕਰਨੇ ਪਏ ਕਿ ਕੋਈ ਵੀ ਵਿਧਾਇਕ ਸਿੱਖਿਆ ਕ੍ਰਾਂਤੀ ਅਧੀਨ ਕਿਸੇ ਪਖਾਨੇ ਦੀ ਮੁਰੰਮਤ ਦਾ ਉਦਘਾਟਨ ਕਰਨ ਜਾਂ ਪਖਾਨੇ ਦਾ ਉਦਘਾਟਨ ਕਰਨ ਨਹੀਂ ਜਾਊਗਾ। ਯੂ ਟਰਨ ਹੈ। ਰਾਜਨੀਤਿਕ ਮਾਹਿਰ ਅਤੇ ਸਾਬਕਾ ਉੱਚ ਅਧਿਕਾਰੀਆਂ ਦਾ ਆਪਣਾ ਨਾਮ ਨਾ ਜ਼ਾਹਰ ਕਰਨ ਤੇ ਸ਼ਰਤ ਤੇ ਕਹਿਣਾ ਹੈ ਕਿ ਜਿਸ ਤਰ੍ਹਾਂ ਸਰਕਾਰ ਆਪਣੇ ਕੀਤੇ ਫੈਸਲਿਆਂ ਤੇ ਘੋਖ ਕਰਨ ਤੋਂ ਪਹਿਲਾਂ ਹੀ ਕਾਹਲੀ ਕਾਹਲੀ ਚ ਲਾਗੂ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ, ਉਸ ਹਿਸਾਬ ਨਾਲ ਤਾਂ ਲੱਗਦਾ ਹੈ ਕਿ ਇਹਨਾਂ ਕੋਲ ਕੋਈ ਵੀ ਅਜਿਹਾ ਸਲਾਹਕਾਰ ਨਹੀਂ ਹੈ ਜੋ ਸਰਕਾਰ ਅਤੇ ਬੇਲਗਾਮ ਅਫਸਰਸ਼ਾਹੀ ਨੂੰ ਸਹੀ ਦਿਸ਼ਾ ਦਿਖਾ ਸਕੇ। ਸਰਕਾਰ ਨੂੰ ਇਹਨਾਂ ਅਫਸਰਾਂ ਉੱਤੇ ਲਗਾਮ ਕੱਸਣੀ ਚਾਹੀਦੀ ਆ ਜਾਂ ਆਪਣੇ ਸਲਾਹਕਾਰ ਬਦਲ ਲੈਣੇ ਚਾਹੀਦੇ ਨੇ ਜਾਂ ਆਪਣੇ ਫੈਸਲਿਆਂ ਦੀ ਸਮੀਖਿਆ ਕਰ ਲੈਣੀ ਚਾਹੀਦੀ ਆ ਕਿ ਸਥਿਤੀ ਸਾਡੇ ਲਈ ਕਿਉਂ ਬਣ ਰਹੀ ਆ, ਅਸੀਂ ਇਹ ਮਜ਼ਾਕ ਦੇ ਕੇਂਦਰ ਕਿਉਂ ਬਣ ਰਹੇ ਹਾਂ ਤੇ ਬਾਰ-ਬਾਰ ਯੂ ਟਰਨ ਸ਼ਬਦ ਸਾਡੇ ਲਈ ਪ੍ਰਚਲਿਤ ਕਿਉਂ ਹੋ ਗਿਆ। ਚਲੋ, ਇਹ ਯੂ ਟਰਨ ਤਾਂ ਮਸ਼ਹੂਰ ਹੋਇਆ ਹੀ ਹੋਇਆ। ਇੱਕ ਹੋਰ ਪਹਿਲੂ ਜਿਹੜਾ ਸਾਡੇ ਸਿੱਧਾ ਸਿੱਧਾ ਪਰਿਵਾਰਾਂ ਨਾਲ ਜੁੜਦਾ ਹੈ, ਬੱਚਿਆਂ, ਆਪਾਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਕੇ ਹਟੇ ਹਾਂ ਕਿ ਸਿੱਖਿਆ ਕ੍ਰਾਂਤੀ ਦੇ ਮਾਮਲੇ ਯੂ ਟਰਨ ਹੋਇਆ।
ਉਸੇ ਤਰ੍ਹਾਂ ਦਾ ਇੱਕ ਪਹਿਲੂ ਇੱਥੇ ਵੀ ਗੌਰ ਮੰਗਦਾ ਹੈ। ਉਹ ਗੌਰ ਇਹ ਹੈ ਕਿ ਕੀ ਵਿਦਿਆਰਥੀਆਂ ਲਈ, ਜਵਾਕਾਂ ਲਈ, ਸਕੂਲ ਦੇ ਵਿੱਚ ਪੜ੍ਹਨ ਵਾਲੇ ਕਲਾਸਾਂ ਦੇ ਬੱਚਿਆਂ ਲਈ ਕਿ ਜਿਹੜਾ ਪੈਮਾਨਾ ਤੈਅ ਹੈ ਕਿ ਉਹਨਾਂ ਦੇ ਬੈਗ, ਉਹਨਾਂ ਦੇ ਬਸਤੇ, ਉਹਨਾਂ ਦੇ ਸਕੂਲਾਂ ਵਾਲੇ ਕਿਤਾਬਾਂ ਵਾਲੇ ਝੋਲੇ, ਉਹਨਾਂ ਦਾ ਵਜਨ ਇੰਨਾ ਕੁ ਹੋਣਾ ਚਾਹੀਦਾ ਕਿ ਓਨਾ ਹੁੰਦਾ? ਜੇ ਓਨਾ ਹੁੰਦਾ ਹੈ ਜਾਂ ਉਹ ਤੋਂ ਵੱਧ ਹੁੰਦਾ ਹੈ ਤਾਂ ਉਹਦਾ ਕੀ ਅਸਰ ਪੈਂਦਾ? ਇੱਕ ਰਿਪੋਰਟ ਦੱਸ ਰਹੀ ਆ ਕਿ ਪੰਜਾਬ ਦੇ ਵਿੱਚ ਭਾਰੀ ਬਸਤੇ ਚੁੱਕਣ ਕਰਕੇ ਬੱਚਿਆਂ ਦੀ ਰੀੜ੍ਹ ਦੀ ਹੱਡੀ ਟੇਢੀ ਹੋ ਰਹੀ ਆ, ਮਾਸਪੇਸ਼ੀਆਂ ਤੇ ਜੋੜਾਂ ਦੇ ਵਿੱਚ ਖਿਚਾਅ ਆ ਰਿਹਾ ਤੇ ਜਿਹਦਾ ਅਸਰ ਬੱਚਿਆਂ ਦੇ ਕੱਦ ਕਾਠ ਤੇ ਵੀ ਪੈ ਰਿਹਾ ਤੇ ਬੱਚਿਆਂ ਦੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਉੱਤੇ ਵੀ ਸ਼ਿਕਾਰ ਹੁੰਦੀ ਸੀ, ਖਾਸ ਕਰ ਰੀੜ੍ਹ ਦੀ ਹੱਡੀ ਨਾਲ ਸੰਬੰਧਿਤ। ਇਹਦੇ ਪਹਿਲੂ ਉਹ ਕਹਿੰਦੇ ਵੀ ਪਹਿਲੀ ਤੋਂ ਦੂਜੀ ਜਮਾਤ ਤੱਕ ਦੇ ਜਵਾਕ ਦੇ ਲਈ 1.5 ਕਿਲੋ ਤੋਂ ਵੱਧ ਝੋਲਾ ਨਹੀਂ ਹੋਣਾ ਚਾਹੀਦਾ। ਤੀਜੀ ਤੋਂ ਪੰਜਵੀਂ ਜਮਾਤ ਤੱਕ ਦੇ ਵਿਦਿਆਰਥੀ ਲਈ 3 ਕਿਲੋ ਤੋਂ ਵੱਧ ਦਾ ਵਜ਼ਨ ਨਹੀਂ ਹੋਣਾ ਚਾਹੀਦਾ। ਛੇਵੀਂ ਤੋਂ ਸੱਤਵੀਂ ਤੱਕ 4 ਕਿਲੋ ਤੇ ਅੱਠਵੀਂ ਤੋਂ ਨੌਵੀਂ ਤੱਕ ਦੇ ਲਈ 4.5 ਕਿਲੋ ਤੇ 10ਵੀਂ ਤੋਂ ਉੱਪਰ ਵਾਲਾ ਜੇ ਜਵਾਕ ਹੈ ਤਾਂ ਉਹਦਾ 10, 10.5 ਕਿਲੋ ਤੋਂ ਉੱਪਰ ਵਜ਼ਨ ਨਹੀਂ ਹੋਣਾ ਚਾਹੀਦਾ। ਤੇ ਇਹ ਸਥਿਤੀ ਦੇ ਵਿੱਚ ਮਤਲਬ 10ਵੀਂ ਵਾਲੇ ਦਾ 5 ਕਿਲੋ ਤੋਂ ਉੱਪਰ ਵਜ਼ਨ ਨਹੀਂ ਹੋਣਾ ਚਾਹੀਦਾ, 10ਵੀਂ ਕਲਾਸ ਵਾਲੇ ਤੋਂ ਉੱਪਰ 5 ਕਿਲੋ ਤੋਂ ਵੱਧ। ਸੋ ਮਤਲਬ 1.5 ਕਿਲੋ ਤੋਂ ਲੈ ਕੇ 5 ਕਿਲੋ ਤੱਕ ਦਾ ਵਜ਼ਨ ਬਣਦਾ ਹੈ 10ਵੀਂ ਤੱਕ ਆਉਂਦਿਆਂ ਆਉਂਦਿਆਂ। ਕੀ ਬੱਚਿਆਂ ਦੇ ਬੈਗ ਇਹ ਤੋਂ ਵੱਧ ਭਾਰੂ ਨੇ ਜਾਂ ਬੈਗ ਭਾਰੂ ਹੋਣ ਦੇ ਨਾਲ ਨਾਲ ਬੱਚਿਆਂ ਦਾ ਝੋਲਾ ਚੱਕਣ ਦਾ ਤਰੀਕਾ ਇੰਨਾ ਗਲਤ ਹੈ? ਮਤਲਬ ਇੱਕ ਤਕਨੀਕ ਜਿਹੜੀ ਡਾਕਟਰੀ ਮਾਹਿਰਾਂ ਅਨੁਸਾਰ ਹੈ, ਉਹ ਕਹਿੰਦੇ ਜੇ ਤੁਸੀਂ ਪਿੱਠੂ ਬੈਗ ਹੈ ਤਾਂ ਉਹ ਦੋਵੇਂ ਮੋਢਿਆਂ ਤੇ ਪਾਇਆ ਹੋਣਾ ਚਾਹੀਦਾ। ਜੇਕਰ ਤੁਸੀਂ ਇਕੱਲੀ ਇੱਕ ਮੋਢੇ 'ਚ ਇੱਕ ਬੱਧੀ ਪਾ ਕੇ ਉਹਨੂੰ ਲਟਕਾਉਂਦੇ ਹੋ ਤਾਂ ਇੱਕ ਪਾਸੇ ਵਜ਼ਨ ਪੈਂਦਾ। ਜੇ ਤੁਸੀਂ ਬੱਧੀਆਂ ਵਾਲਾ ਝੋਲਾ ਲੈ ਕੇ ਜਾਂਦੇ ਹੋ ਤਾਂ ਉਸ ਨੂੰ ਜਿੰਨਾ ਸਮਾਂ ਇੱਕ ਮੋਢੇ ਤੇ ਪਾਉਂਦੇ ਹੋ, ਓਨਾ ਹੀ ਸਮਾਂ ਦੂਏ ਮੋਢੇ ਤੇ ਵੀ ਪਾ ਲਓ, ਕੱਢ ਕੇ ਉਧਰ ਉਧਰ। ਜੇ ਤੁਸੀਂ ਇੱਕੋ ਪਾਸੇ ਨੂੰ ਲਟਕਾ ਕੇ ਰੱਖੋਗੇ, ਜਾਂ ਖਾਸ ਕਰ ਅੱਜ ਕੱਲ੍ਹ ਜਵਾਕ ਪਿੱਠੂ ਬੈਗ ਹੀ ਵਰਤਦੇ ਨੇ, ਤੇ ਉਹ ਪਿੱਠੂ ਬੈਗ ਨੂੰ ਕਈ ਨਿਆਣੇ ਇੱਕ ਪਾਸਿਓਂ ਇੱਕ ਬੱਧੀ 'ਚ ਪਾ ਕੇ ਲੈ ਜਾਂਦੇ ਨੇ ਤੇ ਉਸ ਪਾਸੇ ਨੂੰ ਫਿਰ ਗਰਦਨ ਦਾ ਝੁਕਾਅ ਤੇ ਜਿਹਦੇ ਕਾਰਨ ਮਾਸਪੇਸ਼ੀਆਂ ਖਿੱਚੀਆਂ ਜਾਂਦੀਆਂ ਨੇ ਤੇ ਨਤੀਜਾ ਉਹ ਕਹਿੰਦੇ ਕਿ ਰੀੜ੍ਹ ਦੀ ਹੱਡੀ 'ਚ ਟੇਢਾਪਣ ਨਜ਼ਰ ਆਉਣ ਲੱਗਿਆ। ਬਕਾਇਦਾ ਤੌਰ ਤੇ ਡਾਕਟਰਾਂ ਨੇ ਬੱਚਿਆਂ ਦੇ ਐਕਸ-ਰੇ ਤੇ ਘਟਨਾਕ੍ਰਮ ਨਸ਼ਰ ਕਰਕੇ 9 ਸਾਲ ਦੇ ਬੱਚੇ ਨੂੰ 10 ਦਿਨ ਦੀ ਬੈੱਡ ਰੈਸਟ ਦੱਸਣੀ ਪੈ ਗਈ, ਹੈ ਨਾ। 13 ਸਾਲ ਦੇ ਬੱਚੇ ਨੂੰ ਹਾਰਟ ਪੈਕਸ ਲਗਾ ਦਿੱਤੀ ਗਈ ਹੈ, ਹੈ ਨਾ। ਮਾਂ ਪਿਓ ਨੇ ਹਲਕੇ 'ਚ ਲਿਆ ਕਿ ਕੁਛ ਨਹੀਂ ਹੁੰਦਾ, ਮਾੜਾ ਮੋਟਾ ਕੋਈ ਮੋਚ ਆ ਗਈ, ਕੋਈ ਗਰਦਨ ਖਿੱਚ ਹੋ ਗਈ, ਪਰ ਕਹਿੰਦੇ ਕਿ ਬਾਅਦ 'ਚ ਜਦੋਂ ਐਕਸ-ਰੇ ਹੋਏ ਤਾਂ ਉਹ 'ਚ ਪਤਾ ਲੱਗਿਆ ਕਿ ਰੀੜ੍ਹ ਦੀ ਹੱਡੀ 'ਚ ਸੋਜ ਆ ਗਈ। ਸੋ ਇਹ ਸਥਿਤੀ ਜੇ ਬਣ ਰਹੀ ਹੈ, ਪਹਿਲਾਂ ਬੱਚਿਆਂ ਦੀ ਰੀੜ੍ਹ ਦੀ ਹੱਡੀ ਠੀਕ ਹੈ, ਬਾਅਦ ਚੋਂ ਇਹ ਕਾਰਨ ਨਿਕਲ ਰਿਹਾ। ਹੁਣ ਇਹਦੇ ਵਿੱਚ ਉਹ ਕਹਿੰਦੇ ਕਿ ਇੱਕ ਤਾਂ ਇਹ ਵਜਨ ਬੇਲੋੜਾ, ਵਾਧੂ ਵਜਨ, ਤੇ ਵਾਧੂ ਵਜਨ ਦੇ ਨਾਲ ਨਾਲ ਤਰੀਕਾ ਗਲਤ, ਤਰੀਕਾ ਗਲਤ ਹੋਣ ਦੇ ਨਾਲ ਨਾਲ ਉਹ ਕਹਿੰਦੇ ਕਿ ਮੁੱਖ ਤੌਰ ਦੇ ਉੱਤੇ ਬੱਚੇ ਹੁਣ ਸਰੀਰਕ ਗਤੀਵਿਧੀਆਂ ਤੋਂ ਦੂਰ ਹੋ ਗਏ ਨੇ।
ਘਰੋਂ ਸਕੂਲ ਗਏ, ਕਲਾਸਰੂਮ 'ਚ ਬੈਠੇ, ਕਲਾਸਰੂਮ 'ਚੋਂ ਮਸਾਂ ਇੱਕ ਪੀਰੀਅਡ ਹੁੰਦਾ, ਜੇ ਕੋਈ ਖੇਡ ਵਾਲਾ ਅੱਜ ਕੱਲ੍ਹ ਹੈਗਾ ਵੀ ਹੈ, ਤੇ ਉਸ ਦੇ ਵਿੱਚ ਵੀ ਕਿੰਨਾ ਕੁ ਬੱਚਿਆਂ ਨੂੰ ਗਰਾਊਂਡ 'ਚ ਲਿਆਂਦਾ ਜਾਂਦਾ। ਹੈੱਡ ਡਾਊਨ ਕਰਕੇ ਬੈਠ ਜਾਓ, ਬੋਲਣਾ ਨਹੀਂ ਕਿਸੇ ਬੱਚੇ ਨੇ, ਮੂੰਹ ਤੇ ਉਂਗਲਾਂ ਧਰ ਕੇ ਬੈਠ ਜਾਓ, ਹੈ ਨਾ, ਜਾਂ ਜਿਹੜੇ ਪੀਰੀਅਡ ਦਾ ਮਾਸਟਰ ਆ ਗਿਆ ਉਹਦੀ ਕਿਤਾਬ ਕੱਢ ਕੇ ਪਾਠ ਪੜ੍ਹ ਕੇ ਸੁਣਾਓ। ਫਿਜ਼ੀਕਲ ਤੌਰ ਦੇ ਉੱਤੇ ਗੇਮਾਂ ਦੇ ਵਿੱਚ ਜਿਹੜੇ ਬੱਚੇ ਹੈਗੇ ਉਹ ਤਾਂ ਖੇਡਣ ਜਾਂਦੇ ਨੇ, ਪਰ ਸਾਰੀਆਂ ਕਲਾਸਾਂ, ਸਾਰੇ ਜਵਾਕ ਕੀ ਅੱਜ ਕੱਲ੍ਹ ਬਾਹਰ ਜਾਂਦੇ ਨੇ? ਹੁਣ ਤਾਂ ਮੈਂ ਕਈ ਮਾਡਲ ਸਕੂਲਾਂ ਦਾ ਹਾਲ ਇਹ ਵੀ ਜਾਣਿਆ ਕਿ ਮਾਈਕ ਦੇ ਉੱਤੇ ਉਹਨਾਂ ਦੀ ਉਹ ਹੋ ਰਹੀ ਹੁੰਦੀ ਹੈ ਸਵੇਰ ਦੀ ਪ੍ਰੇਅਰ, ਤੇ ਜਵਾਕ ਆਪਣੀ ਆਪਣੀ ਕਲਾਸ 'ਚ ਆਪਣੇ ਆਪਣੇ ਬੈਂਚਾਂ ਤੇ ਖੜੇ ਹੁੰਦੇ ਨੇ, ਗਰਾਊਂਡ ਤੱਕ ਵੀ ਨਹੀਂ ਲਿਆਂਦਾ ਜਾਂਦਾ। ਜਦੋਂ ਕਿ ਆਪਾਂ ਜਿਹੜੇ ਸਕੂਲਾਂ 'ਚੋਂ ਜਦੋਂ ਪੜ੍ਹ ਕੇ ਨਿਕਲੇ ਹਾਂ ਸਰਕਾਰੀ ਸਕੂਲਾਂ 'ਚ, ਤਾਂ ਸਾਨੂੰ ਸਕੂਲ ਜਾਂਦਿਆਂ ਵੀ ਪਹਿਲਾਂ ਪੈਦਲ ਜਾ ਰਹੇ ਹਾਂ, ਫਿਰ ਗਾਂਹ ਕਲਾਸ ਦੇ ਵਿੱਚ ਪਹੁੰਚ ਕੇ ਖੇਲ ਮੇਲ ਚੱਲ ਰਹੀ ਆ, ਫਿਰ ਜੀ ਘੰਟੀ ਵੱਜ ਗਈ ਗਰਾਊਂਡ ਨੂੰ ਭੱਜ ਰਹੇ ਆ, ਫਿਰ ਲਾਈਨਾਂ ਬਣਾ ਕੇ ਖੜੋ, ਫਿਰ ਕੱਲੀ ਪ੍ਰਾਰਥਨਾ ਨਹੀਂ, ਕੱਲੀ ਪ੍ਰੇਅਰ ਨਹੀਂ, ਹੈ ਨਾ, ਕੱਲਾ ਸ਼ਬਦ ਨਹੀਂ, ਉਹ ਤੋਂ ਬਾਅਦ ਬਕਾਇਦਾ ਪੀਟੀ ਵੀ ਹੁੰਦੀ ਆ, ਫਿਰ ਕਿਸੇ ਦੀ ਕਲਾਸ ਲੱਗਣੀ ਆ, ਕੋਈ ਛਿੱਤਰ ਪਰੇਡ ਆ, ਕੋਈ ਕੱਲ੍ਹ ਦੀ ਗਲਤੀ ਗੁਲਤੀ ਆ, ਕੋਈ ਮਾਸਟਰ ਨੇ ਲੈਕਚਰ ਲੁਕਚਰ ਦੇਣਾ, ਉਹ ਵੀ ਉੱਥੇ ਹੀ ਹੁੰਦਾ। ਉਹ ਤੋਂ ਬਾਅਦ ਫਿਰ ਜਿਹੜਾ ਖੇਡ ਵਾਲਾ ਪੀਰੀਅਡ ਆ ਉਹ 'ਚ ਗਰਾਊਂਡ 'ਚ ਵੀ ਜਾਂਦੇ ਸੀ, ਜੇ ਵਿਹਲਾ ਪੀਰੀਅਡ ਆ ਤਾਂ ਵੀ ਬਹਾਨਾ ਬੁਨਾ ਕਰਕੇ ਗਰਾਊਂਡ 'ਚ ਪਹੁੰਚ ਜਾਂਦੇ ਸੀ। ਅੱਧੀ ਛੁੱਟੀ ਨੂੰ ਵੀ ਕੋਈ ਘਰ ਜਾ ਰਿਹਾ, ਕੋਈ ਬਾਹਰ ਆ ਰਿਹਾ, ਕੋਈ ਗਰਾਊਂਡ 'ਚ ਖੇਡ ਰਿਹਾ। ਤੇ ਉਹ ਤੋਂ ਬਾਅਦ ਘਰਾਂ 'ਚ ਆ ਕੇ ਵੀ ਕੋਈ ਖੇਤ ਨੂੰ ਰੋਟੀ ਦੇਣ ਜਾ ਰਿਹਾ, ਕੋਈ ਚਾਹ ਫੜਾਉਣ ਜਾ ਰਿਹਾ, ਕੋਈ ਮੰਡੀ ਜਾ ਰਿਹਾ, ਕੋਈ ਬਾਪੂ ਨਾਲ ਕੱਖ ਕੁਤਰਨ ਜਾ ਰਿਹਾ ਹੈ ਨਾ, ਕੋਈ ਉਹਦੇ ਨਾਲ ਕਿਸੇ ਦੁਕਾਨ ਤੇ ਕੰਮ ਕਰ ਰਿਹਾ ਹੈ, ਕੋਈ ਕਿਸੇ ਵੀ ਤਰ੍ਹਾਂ ਦੀ ਪ੍ਰਕਿਰਿਆ 'ਚ ਜਿਹੜੇ ਮਾਂ ਪਿਓ ਲੱਗੇ ਨੇ ਉਹੋ ਜਿਹਾ ਕੋਈ ਘਰੇਲੂ ਕੰਮ ਜਾਂ ਬੇਬੇ ਨਾਲ ਕੋਈ ਸਮਾਨ ਚੁਕਾਤਾ, ਆਟਾ ਰਖਾਇਆ, ਲਿਆਏ। ਸੋ ਕਿਸੇ ਨਾ ਕਿਸੇ ਪ੍ਰਕਿਰਿਆ 'ਚ ਫਿਰ ਸਾਂਝ ਨੂੰ ਖੇਲਣ ਜਾ ਰਹੇ ਹੋ ਤੁਸੀਂ, ਚਾਹੇ ਫੜਨ ਫੜਾਈ ਖੇਲੋ, ਚਾਹੇ ਊਚ ਨੀਚ ਖੇਲੋ, ਚਾਹੇ ਭੱਜ ਨੱਠ ਖੇਲੋ, ਚਾਹੇ ਗੋਲੀਆਂ ਖੇਲੋ, ਚਾਹੇ ਕੁਛ ਖੇਲੋ, ਸਰੀਰਕ ਵਰਜਿਸ਼ ਹੁੰਦੀ ਸੀ। ਹੁਣ ਉਹ ਸਰੀਰਕ ਵਰਜਿਸ਼ ਗਾਇਬ ਹੈ। ਸੋ ਇਹ ਡਾਕਟਰੀ ਮਾਹਿਰਾਂ ਦੀ ਰਾਏ ਚੋਂ ਮੈਂ ਲੁਧਿਆਣੇ ਦੀ ਰਿਪੋਰਟ ਦੇ ਹਵਾਲੇ ਨਾਲ ਗੱਲ ਕਰ ਰਿਹਾ। ਲੁਧਿਆਣਾ ਖੇਤਰ 'ਚ ਇਸ ਇੱਕ ਦੋ ਪਰਿਵਾਰਾਂ ਦੇ ਮਾਮਲੇ ਨਾਲ ਸਾਹਮਣੇ ਆਉਣ ਤੋਂ ਜਦੋਂ ਪੜਚੋਲ ਹੋਈ ਤਾਂ 10 ਤੋਂ 12 ਮਾਮਲੇ ਤਾਜ਼ੇ ਸਾਹਮਣੇ ਆ ਗਏ ਕਿ ਇੱਕੋ ਪਾਸੇ ਇੱਕੋ ਬੱਧੀ ਤੇ ਜਾਂ ਵੱਧ ਵਜਨ ਤੇ ਸਕੂਲੀ ਬੈਗ ਚੱਕਣ ਕਾਰਨ ਬੱਚਿਆਂ ਦੀ ਗਰਦਨ ਤੇ ਰੀੜ੍ਹ ਦੀ ਹੱਡੀ ਟੇਢੀ ਹੋ ਰਹੀ ਆ। ਸੋ ਜਵਾਕਾਂ ਨੂੰ ਮੰਜਿਆਂ ਤੋਂ, ਬੈੱਡਾਂ ਤੋਂ, ਕਿਉਂਕਿ ਸਕੂਲ ਤੋਂ ਆ ਕੇ ਫਿਰ ਨਿਆਣਾ ਕੰਪਿਊਟਰ ਮੂਹਰੇ, ਮੋਬਾਈਲ ਮੂਹਰੇ, ਆਪਣੀ ਗੇਮ ਮੂਹਰੇ, ਵੀਡੀਓ ਗੇਮ ਮੂਹਰੇ ਬੈਠਾ।
ਸੋ ਮੁੜ ਕੇ ਸਾਨੂੰ ਇੱਧਰ ਨੂੰ ਮੁੜਨਾ ਪੈਣਾ। ਕੁਝ ਪੈਰ, ਕਦੇ ਨੰਗੇ ਪੈਰ ਮਿੱਟੀ ਤੇ ਘਾਹ ਤੇ ਵੀ ਲਾ ਲਿਆ ਕਰੀਏ ਜੇ ਊਂ ਖੇਤ ਖਲਿਆਣ ਨਹੀਂ ਜਾਣਾ। ਸੋ ਮਿੱਟੀ ਨਾਲ ਜੁੜਨ ਦੀ ਲੋੜ ਹੈ। ਇਸ ਲਈ ਮੈਨੂੰ ਲੱਗਿਆ ਕਿ ਖਬਰ ਬਹੁਤ ਗੌਰ ਮੰਗਦੀ ਹੈ, ਇਸ ਪਹਿਲੂ ਤੋਂ ਮੈਂ ਇਹ ਵਿਚਾਰ ਲੈ ਕੇ ਆਇਆ। ਪਰ ਇੱਕ ਹੋਰ ਖਾਸ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ। ਬਿਲਕੁਲ ਜੀ, ਖਾਸ ਖਬਰ ਇਹ ਹੈ ਕਿ ਹੁਣ ਤੱਕ 18 ਸਾਲ ਤੇ ਹੋਣ ਤੋਂ ਬਾਅਦ ਹੀ ਜਵਾਕ ਨੂੰ ਬੈਂਕ ਖਾਤਾ ਆਪਰੇਟ ਕਰਨ ਦਾ ਅਧਿਕਾਰ ਮਿਲਦਾ ਸੀ ਕਿ ਜਵਾਕ ਜਦੋਂ 18 ਸਾਲ ਦਾ ਹੋ ਜਾਏਗਾ, ਫਿਰ ਉਸ ਨੂੰ ਬੈਂਕ ਖਾਤਾ ਆਪਰੇਟ ਕਰਨ ਦਾ ਅਧਿਕਾਰ ਮਿਲੇਗਾ ਕਿ ਉਹਦੀ ਸਮਝ ਇੰਨੀ ਡਿਵੈਲਪ ਹੋ ਗਈ, ਉਹਦੇ ਦਸਤਖਤ ਇੱਕ ਵਿਧਾ 'ਚ ਹੋ ਗਏ ਕਿ ਉਹ ਤੋਂ ਬਾਅਦ ਉਹ ਆਪਣਾ ਬੈਂਕ ਖਾਤਾ ਆਪ ਚਲਾ ਸਕਦਾ। ਨਹੀਂ ਤਾਂ ਜੰਮਦੇ ਜਵਾਕ ਦੇ ਬੈਂਕ ਖਾਤੇ ਖੁੱਲ੍ਹਦੇ ਨੇ, ਸਕੂਲਾਂ 'ਚ ਜਵਾਕਾਂ ਦੇ ਬੈਂਕ ਖਾਤੇ ਖੁੱਲ੍ਹਦੇ ਨੇ, ਪਰ ਉਹਦੇ ਵਿੱਚ ਨਾਲ ਗਾਰਡੀਅਨ ਦੇ ਤੌਰ ਦੇ ਉੱਤੇ ਮਾਂ ਜਾਂ ਪਿਓ ਨੂੰ ਆਪਰੇਟ ਕਰਨ ਦੇ ਲਈ ਅਕਾਊਂਟ 'ਚ ਨਾਲ ਜੋੜਿਆ ਜਾਂਦਾ। ਹੁਣ ਆਰਬੀਆਈ ਨੇ ਹੁਕਮ ਦਿੱਤਾ ਕਿ ਵੀ ਹੁਣ 10 ਸਾਲ ਦਾ ਜਵਾਕ ਵੀ ਆਪਣਾ ਬੈਂਕ ਖਾਤਾ ਆਪਰੇਟ ਕਰ ਸਕੇਗਾ। ਬਿਲਕੁਲ ਜੀ, ਭਾਰਤੀ ਰਿਜ਼ਰਵ ਬੈਂਕ ਆਰਬੀਆਈ ਨੇ ਬੈਂਕਾਂ ਨੂੰ ਹਦਾਇਤ ਭੇਜੀ ਹੈ, ਹੁਕਮ ਦਿੱਤਾ ਹੈ ਕਿ 10 ਸਾਲ ਤੋਂ ਵੱਧ ਉਮਰ ਦੇ ਨਾਬਾਲਗ ਨੂੰ ਸੁਤੰਤਰ ਤੌਰ ਦੇ ਉੱਤੇ ਆਪਣਾ ਬੈਂਕ ਅਕਾਊਂਟ ਖੋਲ੍ਹਣ ਦਾ ਅਧਿਕਾਰ ਹੈ। ਉਹ ਸੇਵਿੰਗ ਅਕਾਊਂਟ ਹੋ ਸਕਦਾ, ਉਹ ਉਹਦਾ ਦੂਸਰਾ ਜਿਹੜਾ ਕਰੰਟ ਅਕਾਊਂਟ ਹੈ ਉਹ ਹੋ ਸਕਦਾ। ਸੋ ਸੇਵਿੰਗ ਜਾਂ ਕਰੰਟ ਅਕਾਊਂਟ 10 ਸਾਲ ਦਾ ਜਵਾਕ ਆਪਣਾ ਆਪਰੇਟ ਕਰ ਸਕਦਾ। ਹਾਂ, ਬਕਾਇਦਾ ਤੌਰ ਤੇ ਕੇਂਦਰੀ ਬੈਂਕਾਂ ਨੇ ਕਿਹਾ ਕਿ ਨਾਬਾਲਗ ਦੇ ਜਮ੍ਹਾਂ ਤੇ ਖਾਤੇ ਖੋਲ੍ਹਣ ਤੇ ਚਲਾਉਣ ਵਾਲੇ ਸੋਧ ਦੇ ਵਿੱਚ ਨਿਰਦੇਸ਼ ਜਿਹੜੇ ਜਾਰੀ ਕੀਤੇ ਗਏ ਨੇ, ਇਹਦੇ ਵਿੱਚ ਨਾਲ ਗਾਰਡੀਅਨ ਰਹੇਗਾ, ਪਰ ਆਪਰੇਟ ਸੁਤੰਤਰ ਤੌਰ ਤੇ ਹੁਣ ਬੱਚਾ ਕਰ ਸਕੇਗਾ। ਪਹਿਲਾਂ ਇਦਾਂ ਨਹੀਂ ਹੁੰਦਾ ਸੀ। ਆਰਬੀਆਈ ਨੇ ਵਪਾਰਕ ਬੈਂਕਾਂ ਤੇ ਸਹਿਕਾਰੀ ਬੈਂਕਾਂ ਲਈ ਜਾਰੀ ਸਰਕੂਲਰ ਵਿੱਚ ਕਿਹਾ ਕਿ ਕਿਸੇ ਵੀ ਉਮਰ ਦੇ ਨਾਬਾਲਗ ਨੂੰ ਆਪਣੇ ਕੁਦਰਤੀ ਜਾਂ ਕਾਨੂੰਨੀ ਸਰਪ੍ਰਸਤ ਰਾਹੀਂ ਬੱਚਤ ਤੇ ਮਿਆਦੀ ਖਾਤਾ ਖੋਲ੍ਹਣ ਅਤੇ ਚਲਾਉਣ ਦੀ ਆਗਿਆ ਦਿੱਤੀ ਜਾ ਸਕਦੀ ਹੈ। ਉਹਨਾਂ ਨੂੰ ਆਪਣੀ ਮਾਂ ਨੂੰ ਸਰਪ੍ਰਸਤ ਵਜੋਂ ਰੱਖ ਕੇ ਅਜਿਹੇ ਖਾਤੇ ਖੋਲ੍ਹਣ ਦੀ ਆਗਿਆ ਦਿੱਤੀ ਜਾ ਸਕਦੀ ਹੈ। ਕੋਈ ਮੁਸ਼ਕਲ ਨਹੀਂ ਹੈ। ਸਰਕੂਲਰ 'ਚ ਕਿਹਾ ਗਿਆ ਕਿ ਬਾਲਗ ਹੋਣ ਤੇ ਖਾਤਾ ਧਾਰਕ ਦੇ ਨਵੇਂ ਸਿਰਿਓਂ ਨਮੂਨਾ ਦਸਤਖਤ ਪ੍ਰਾਪਤ ਕਰਕੇ ਰਿਕਾਰਡ 'ਚ ਰੱਖੇ ਜਾਣ ਤੇ ਸਰਕੂਲਰ ਮੁਤਾਬਕ ਬੈਂਕ ਨਾਬਾਲਗ ਖਾਤਾ ਧਾਰਕ ਨੂੰ ਉਹਨਾਂ ਨੂੰ ਜੋਖਮ ਨੂੰ, ਪ੍ਰਬੰਧਨ ਨੂੰ, ਉਤਪਾਦਨ ਨੂੰ, ਗਾਹਕ ਅਨੁਕੂਲਤਾ ਦੇ ਆਧਾਰ ਦੇ ਉੱਤੇ internet banking, ATM, debit, credit card, chequebook ਸਾਰੀਆਂ ਸਹੂਲਤਾਂ ਦੀ ਪੇਸ਼ਕਸ਼ ਕਰ ਸਕਦਾ। ਉਹਦੇ ਲਈ ਸੁਤੰਤਰ ਹੈ। 10 ਸਾਲ ਦਾ ਜਵਾਕ ਇਕੱਲਾ ਬੈਂਕ ਖਾਤਾ ਨਹੀਂ ਆਪਰੇਟ ਕਰ ਸਕਦਾ। ਜੇ ਉਹਨੂੰ ਉਹ ਕਹਿੰਦਾ ਕਿ ਮੈਂ ਮੋਬਾਈਲ ਚਲਾਉਣ ਦਾ ਮਾਹਰ ਹਾਂ ਤੇ ਮੈਨੂੰ ਮੋਬਾਈਲ ਤੇ ਬੈਂਕਿੰਗ ਚਾਹੀਦੀ ਹੈ, ਉਹਨੂੰ ਦੇਣੀ ਪਊਗੀ। ਜੇਕਰ ਉਹਨਾਂ ਨੂੰ ਲੱਗਦਾ ਕਿ ਹਾਂ, ਉਸ ਨੂੰ ਕਹਿੰਦਾ, ਉਹ ਕਹਿੰਦਾ ਮੈਨੂੰ ਚੈੱਕ ਬੁੱਕ ਹੈ, ਤਾਂ ਚੈੱਕ ਬੁੱਕ ਉਪਲਬਧ ਕਰਾਉਣੀ ਪਊਗੀ। ਜੇ ਉਹ ਡੈਬਿਟ ਕ੍ਰੈਡਿਟ ਕਾਰਡ ਮੰਗਦਾ, ਦੇਣਾ ਪਊਗਾ। ਹਾਂ, ਨਹੀਂ ਹੋਊਗਾ ਤਾਂ ਓਵਰ ਡਰਾਫਟਿੰਗ ਨਹੀਂ ਹੋਊਗੀ।
10 ਸਾਲ ਤੋਂ ਲੈ ਕੇ ਬਾਲਗ ਹੋਣ ਤੱਕ ਉਸ ਬੱਚੇ ਦੇ ਖਾਤੇ ਦੇ ਵਿੱਚ ਜਿੰਨੇ ਪੈਸੇ ਹੈਗੇ, ਜਾਂ ਚਾਹੇ ਉਹ ਸੇਵਿੰਗ ਹੈ, ਚਾਹੇ ਉਹ ਦੂਸਰਾ ਕਰੰਟ ਅਕਾਊਂਟ ਹੈ, ਉਹਦੇ ਵਿੱਚ ਓਨੇ ਦਾ ਹੀ ਲੈਣ ਦੇਣ ਉਹ ਕਰ ਸਕਦਾ। ਉਹਨੂੰ ਓਵਰ ਡਰਾਫਟ ਦੀ, ਮਤਲਬ ਇੱਕ ਵਾਧੂ ਕੱਢਣ ਦੀ ਜਿਹੜੀ ਪ੍ਰਕਿਰਿਆ ਹੁੰਦੀ ਤੁਹਾਡੇ ਖਾਤੇ 'ਚ ਇੰਨੇ ਵੀ ਤੁਸੀਂ ਕਰ ਸਕਦੇ ਹੋ ਜਦੋਂ ਇੱਕ ਤਾਲਮੇਲ ਬਣ ਜਾਂਦਾ ਬੈਂਕ ਨਾਲ, ਉਹਦੀ ਸਹੂਲਤ ਨਹੀਂ ਮਿਲੇਗੀ। ਮਾਂ ਦਾ ਨਾਂ, ਪਿਓ ਦਾ ਨਾਂ ਨਾਲ ਜੁੜਿਆ ਰਹੇਗਾ, ਪਰ ਉਹ ਆਪ ਇੰਡੀਪੈਂਡੈਂਟ ਆਪਰੇਟ ਕਰ ਸਕੇਗਾ। ਹੁਣ ਇਸ ਪਹਿਲੂ ਦੇ ਉੱਤੇ ਦੋ ਤਰ੍ਹਾਂ ਦੀ ਬਹਿਸ ਛਿੜੀ ਹੋਈ ਹੈ। ਇੱਕ ਤਰ੍ਹਾਂ ਕਹਿੰਦੀਆਂ ਕਿ ਚੰਗੀ ਗੱਲ, ਅੱਜ ਕੱਲ੍ਹ ਜਵਾਕ ਜੰਮਦੇ ਹੀ ਟੈਕਨੋਲੋਜੀ ਦੇ ਮਾਹਰ ਨੇ, ਮਾਂ ਦੇ ਢਿੱਡੋਂ ਹੀ ਸਿੱਖ ਕੇ ਆਉਂਦੇ ਨੇ। ਜਦੋਂ ਇੰਨੀ ਸਾਲ ਦੇ ਜਵਾਕ, 10 ਸਾਲ ਦੇ ਜਵਾਕ ਤਾਂ ਹੁਣ ਸਕੂਟਰ, ਮੋਟਰਸਾਈਕਲ, ਗੱਡੀਆਂ ਭਜਾਈ ਫਿਰਦੇ ਨੇ, ਹੈ ਨਾ, ਮੋਬਾਈਲ, ਕੰਪਿਊਟਰ ਆਪਰੇਟ ਸਾਰਾ ਕੁਝ ਕਰਦੇ ਨੇ। ਮਾਂ ਪਿਓ ਨੂੰ ਉਹਨਾਂ ਨੂੰ ਪੁੱਛਣਾ ਪੈਂਦਾ ਕਿ ਦੇਖੀਂ ਮੇਰਾ ਫੋਨ, ਤੇ ਇਸ ਲਈ ਕਹਿੰਦੇ ਫਿਰ ਖਾਤਾ ਚਲਾਉਣਾ ਚਾਹੀਦਾ। ਦੂਸਰੇ ਪਾਸੇ ਕੁਝ ਤਰ੍ਹਾਂ ਕਹਿੰਦੀਆਂ ਨਹੀਂ, ਪਹਿਲਾਂ ਹੀ ਸਾਈਬਰ ਕ੍ਰਾਈਮ, ਸਾਈਬਰ ਠੱਗੀ ਦਾ ਮਾਮਲਾ ਲਗਾਤਾਰ ਵੱਧਦਾ ਜਾ ਰਿਹਾ ਤੇ ਉਹਦੇ ਵਿੱਚੋਂ ਇਹੇ ਜਿਹੇ ਬੱਚਿਆਂ ਦੇ ਹੱਥ ਇਹ ਡੋਰ ਦੇਣਾ ਹੋਰ ਖਤਰੇ ਦੀ ਘੰਟੀ ਹੈ। ਸੋ ਇਹਦੇ ਉੱਤੇ ਮੰਥਨ ਕਰਿਓ। ਆਪਾਂ ਸਾਈਬਰ ਠੱਗੀ ਦੇ ਹਵਾਲੇ ਨਾਲ ਤੇ ਇਸ ਫੈਸਲੇ ਦੇ ਹਵਾਲੇ ਨਾਲ ਆਉਂਦੇ ਦਿਨਾਂ 'ਚ ਫਿਰ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਬਹੁਤ ਬਹੁਤ ਸ਼ੁਕਰੀਆ।